ਹਾਂਜੀ, ਤੁਸੀਂ ਦੇਖ ਰਹੇ ਹੋ News 24/7 Punjab Haryana ਤੇ ਮੈਂ ਹਾਂ ਤੁਹਾਡਾ ਹੋਸਟ ਤੇ ਦੋਸਤ ਹੈਪੀ ਚਾਵਲਾ। ਅੱਜ ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਗੁਰਵਿੰਦਰ ਸਿੰਘ ਜੀ ਗੋਰਾ ਸੰਧੂ ਤੇ ਆਪਾਂ ਗੱਲ ਕਰਦੇ ਹਾਂ ਜੋ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਆਫਤ ਆਈ ਹੋਈ ਹੈ, ਕੁਦਰਤੀ ਆਫਤ ਹੜ੍ਹਾਂ ਦੀ। ਇਸ ਦੇ ਵਿੱਚ ਕਿਸ ਨੇ ਕੀ ਰੋਲ ਨਿਭਾਇਆ, ਕਿਸ ਨੇ ਕੀ ਕੀਤਾ, ਕਿਸ ਨੇ ਕੀ ਨਹੀਂ ਕੀਤਾ, ਇਹ ਸਾਰੇ ਵਿਸ਼ੇ ਦੇ ਉੱਤੇ ਆਪਾਂ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਨੇ ਗੁਰਵਿੰਦਰ ਸਿੰਘ ਗੋਰਾ ਸੰਧੂ। ਹਾਂਜੀ ਸੰਧੂ ਸਾਹਿਬ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਜੀ।
ਹਾਂਜੀ ਸੰਧੂ ਸਾਹਿਬ, ਆਪਾਂ ਵੇਖਦੇ ਹਾਂ ਵੀ ਪਿਛਲੇ ਕਾਫੀ ਦਿਨਾਂ ਤੋਂ, ਤਕਰੀਬਨ ਆਲਮੋਸਟ ਮਹੀਨਾ ਹੀ ਹੋ ਚੁੱਕਿਆ ਹੈ, ਪੰਜਾਬ ਦੇ ਵਿੱਚ ਬਹੁਤ ਰੱਬ ਦੀ ਕਰੋਪੀ ਆਈ ਹੋਈ ਹੈ, ਹੜ੍ਹ ਆਏ ਹੋਏ ਆ। ਇਸ ਦੇ ਵਿੱਚ ਤੁਸੀਂ ਇਹਨੂੰ ਕਿਵੇਂ ਵੇਖਦੇ ਹੋ ਵੀ ਸਰਕਾਰ ਦਾ ਕੀ ਰੋਲ ਹੈ, ਸਮਾਜਿਕ ਜਥੇਬੰਦੀਆਂ ਦੇ ਕੀ ਰੋਲ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਗੱਲ ਕਰੀਏ ਵੀ ਆਪਾਂ ਬਿਲਕੁਲ ਨਿਰਪੱਖ ਹੋ ਕੇ ਵੀ ਆਪਾਂ ਨਾ ਕਿਸੇ ਪਾਰਟੀ ਨਾਲ ਸੰਬੰਧਿਤ ਹਾਂ, ਨਾ ਆਪਾਂ ਕਿਸੇ ਦੀ ਪੱਖਬਾਜ਼ੀ, ਜੋ ਆਪਾਂ ਅੱਖੀਂ ਦੇਖਿਆ। ਹੁਣ ਆਪਾਂ ਵੀ ਕਵਰੇਜ ਕਰਨ ਗਏ ਸੀ, ਜੋ ਆਪਾਂ ਉੱਥੇ ਅੱਖੀਂ ਆਪਦੇ ਦੇਖਿਆ, ਆਪਾਂ ਉਹ ਬਿਆਨ ਕਰਨਾ। ਤੇ ਹੁਣ ਜੋ ਚੱਲ ਰਿਹਾ, ਜੋ ਆਪਾਂ ਨੂੰ ਮੈਸੇਜ ਆ ਰਿਹਾ ਜਾਂ ਜੋ ਆਪਾਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ, ਉਹ ਆਪਾਂ ਬਿਆਨ ਕਰਨਾ। ਸੋ ਇਹਦੇ ਵਿੱਚ ਮੈਂ ਕਹੂੰਗਾ ਕਿ ਸਰਕਾਰ ਦਾ ਜਿਹੜਾ ਰੋਲ ਆ, ਉਹ ਥੋੜ੍ਹਾ ਜਿਹਾ ਬਹੁਤ ਘੱਟ ਦੇਖਣ ਨੂੰ ਮਿਲਿਆ ਉੱਥੇ।
ਹਾਂ, ਘੱਟ ਆਖੀਏ ਤੇ ਕੀ ਆਖੀਏ, ਤਕਰੀਬਨ
ਤਾਂ ਆਪਾਂ ਸੁਣਿਆ ਹੀ ਹੈ, ਹਾਂ, ਜਦੋਂ ਆਪਾਂ ਪੁੱਛਦੇ ਸੀ, ਹੁਣ ਇਹ ਤਾਂ ਹੈ ਨਹੀਂ ਵੀ ਆਪਾਂ ਸੁਣੀ ਸੁਣਾਈ ਗੱਲ ਕਰਦੇ ਹਾਂ ਨਾ।
ਬਿਲਕੁਲ।
ਤੇ ਉਹਨਾਂ ਦਾ ਕੀ ਰੋਲ ਸੀ? ਹੁਣ ਤੁਸੀਂ ਆਪ ਦੇਖੋ, ਜਦੋਂ ਆਪਾਂ ਗਏ ਰਾਜੋਕੇ ਗੱਟੀ ਦੇ ਉੱਥੇ, ਮੇਰੇ ਖਿਆਲ ਚ ਉਹ ਆਪ ਦੇ ਸੀ ਸ਼ਾਇਦ ਬੰਦੇ ਸਾਰਾ ਉਹ, ਤੇ ਉਹਨਾਂ ਨੇ ਵੀ ਇਸ ਗੱਲ ਤੇ ਚਿੰਤਾ ਪ੍ਰਗਟ ਕੀਤੀ ਸੀ ਵੀ ਸਾਡੇ ਜਿਹੜੇ ਇੱਥੋਂ ਦੇ ਚਾਰ, ਫਿਰੋਜ਼ਪੁਰ ਦੇ ਚਾਰ ਐਮਐਲਏ, ਵੀ ਉਹਨਾਂ ਨੇ ਸਾਡੀ ਮਤਲਬ ਕੋਈ ਬਾਤ ਨਹੀਂ ਪੁੱਛੀ, ਵੀ ਗੇੜਾ ਗੇੜਾ ਕੱਢ ਕੇ ਚਲੇ ਜਾਂਦੇ।
ਬਿਲਕੁਲ, ਬਿਲਕੁਲ।
ਤੇ ਸਗੋਂ ਜਿਹੜੇ ਆਪਣੇ ਸਮਾਜ ਸੇਵੀ ਸੰਸਥਾਵਾਂ ਹੈ ਜਾਂ ਲੀਡਰ ਆ ਵਿੱਚੋਂ ਕਈ, ਮਤਲਬ ਜਿਨ੍ਹਾਂ ਸ਼ੁਰੂਆਤ ਕੀਤੀ। ਅਜੇ ਗੱਲ ਹੋਰ ਆ, ਮੈਂ ਪੱਖ 'ਚ ਗੱਲ ਨਹੀਂ ਕਰ ਰਿਹਾ, ਪਰ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗੱਲ ਕਰਦਾ ਵੀ ਜਿਹੜੀ ਸ਼ੁਰੂਆਤ ਹੈ ਨਾ, ਜੇ ਆਪਾਂ ਸਹੀ ਵੇਖੀਏ, ਪੈਸੇ ਦੇਣ ਦੀ ਜਿਹੜੀ ਸ਼ੁਰੂਆਤ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੀ ਆ।
ਉਹ ਮੈਂ ਤੁਹਾਨੂੰ ਦੱਸਦਾ, ਮੈਂ ਕਾਫੀ ਸਮਾਂ ਪਹਿਲਾਂ ਬੈਂਗਲੌਰ ਰਹਿੰਦਾ ਰਿਹਾ, ਕਰਨਾਟਕਾ ਦੇ ਵਿੱਚ। ਉੱਥੋਂ ਮੇਰੇ ਕਾਫੀ ਦੋਸਤ ਹੈਗੇ ਆ। ਉਹਨਾਂ ਦਾ ਮੈਨੂੰ ਫੋਨ ਆਉਂਦਾ ਹੈ। ਉਹ ਮੈਨੂੰ ਪੁੱਛੀ ਜਾਂਦੇ ਕਿ ਤੁਹਾਡੇ ਸਰਕਾਰ ਬਦਲ ਗਈ? ਮੈਂ ਕਿਹਾ ਕਾਰਨ? ਕਹਿੰਦੇ ਵੀ ਕਹਿੰਦੇ ਤੁਹਾਡੇ ਭਗਵੰਤ ਮਾਨ ਨਹੀਂ ਥਾ ਮੁੱਖ ਮੰਤਰੀ? ਮੈਂ ਕਿਹਾ ਉਹੀ ਆ, ਹੁਣੇ ਵੀ ਉਹੀ ਆ। ਕਹਿੰਦੇ ਨਹੀਂ ਨਹੀਂ, ਸਾਨੂੰ ਤੇ ਏਦਾਂ ਲੱਗ ਰਿਹਾ ਵੀ ਜਿਵੇਂ ਤੁਹਾਡੇ ਬਾਦਲ ਮੁੱਖ ਮੰਤਰੀ ਹੁੰਦੇ।
ਲੱਗਦਾ ਵੈਸੇ ਐਂ ਹੀ ਆ।
ਹਾਂ, ਵੀ ਜਾਣੀ ਕੰਮ ਕਰ ਰਹੇ ਆ, ਜਿਵੇਂ ਵੀ 500 ਟਰੱਕ ਜੀ ਅਸੀਂ ਉਹਦਾ ਚਾਰੇ ਦਾ ਭੇਜਤਾ ਜੀ, ਇੰਨੇ ਟਰੈਕਟਰ ਭੇਜਤੇ, ਇੰਨੇ ਲੀਟਰ ਤੇਲ ਭੇਜਤਾ।
ਜੇ ਆਪਾਂ ਸਹੀ ਵੇਖੀਏ, ਹੁਣ ਭੰਡਣ, ਟਿੱਪਣੀ ਆਪਣੀ ਗੱਲ ਤੇ ਵੀ ਕਰਦੇ ਨੇ ਕਈ ਜਣੇ, ਹਨਾ?
ਬਿਲਕੁਲ, ਬਿਲਕੁਲ।
ਪਰ ਜਿਹੜੀ ਅਸਲੀਅਤ ਆ, ਜਿਹੜੀ ਮਤਲਬ ਮੌਜੂਦਾ ਮੁੱਖ ਮੰਤਰੀ ਦਾ ਰੋਲ ਉਹ ਬੰਦੇ ਨੇ ਨਿਭਾਇਆ, ਜੇ ਆਪਾਂ ਵੇਖੀਏ ਤਾਂ।
ਬਿਲਕੁਲ, ਬਿਲਕੁਲ, ਲੱਗਦਾ ਪਿਆ।
ਹੁਣ ਜਿਸ ਦਿਨ ਸੀਐਮ ਆਏ ਉੱਥੇ, ਜਿੱਦਾਂ ਆਪਾਂ ਗਏ ਆ ਕਰਨ, ਉਦੋਂ ਵੀ ਤੁਸੀਂ ਨਾਲ ਹੀ ਸੀ।
ਬਿਲਕੁਲ।
ਤੇ ਮਤਲਬ ਕਿਸ ਤਰ੍ਹਾਂ ਤੁਸੀਂ ਦੇਖੋ ਵੀ ਸਾਰੇ ਬੰਦੇ ਕਹਿ ਰਹੇ ਸੀ ਸ਼ੋਸ਼ੇਬਾਜ਼ੀ ਜ਼ਿਆਦਾ ਕਰ ਰਹੇ ਆ।
ਹਾਂ, ਵੀ ਉਹ ਇਹ ਇੱਕ ਨਵਾਂ ਹੀ ਟ੍ਰੈਂਡ ਚੱਲਿਆ ਵੀ ਹੱਥ ਤੇ ਰੋਟੀ ਰੱਖ ਲਓ।
ਉਹ ਬੜਾ ਇੱਕ ਚੱਲਿਆ, ਹਾਂ।
ਹਾਂ, ਵੀ ਕੋਈ ਵੀ ਸੈਲੀਬ੍ਰਿਟੀ ਜਾਂਦਾ, ਕੋਈ ਜਾਂਦਾ ਪਹਿਲਾਂ ਵੀ ਹੱਥ ਤੇ ਦੋ ਰੋਟੀਆਂ ਰੱਖ ਲਓ ਕਿ ਯਾਰ ਆਪਾਂ ਉੱਥੇ ਰੋਟੀ ਖਾਣ ਗਏ ਜਾਂ ਆਪਾਂ ਵੀ ਚਲੋ ਆਪਾਂ ਇਹ ਨਹੀਂ ਕਹਿੰਦੇ ਯਾਰ ਰੋਟੀ ਹਰ ਇੱਕ ਬੰਦੇ ਨੇ ਖਾਣੀ ਹੈ, ਪਰ ਰੋਟੀ ਖਾਂਦਿਆਂ ਦੀਆਂ ਫੋਟੋਆਂ ਪਾਉਣੀਆਂ, ਖਿੱਚਣੀਆਂ ਅੱਗੇ, ਆਪਾਂ ਜ਼ਿੰਦਗੀ 'ਚ ਰੋਟੀ ਤੇ ਰੋਜ਼ ਖਾਂਦੇ ਆ, ਉੱਥੇ ਕੋਈ ਵੱਖਰੀ ਖਾ ਰਹੇ ਆ।
ਯਾਰ ਉਹ ਆਪਾਂ ਰਹਿ ਗਏ ਸੀ, ਮੈਂ ਤਾਂ ਆਪਾਂ ਵੀ ਪਾ ਦਈਏ ਹੁਣ ਇੱਕ ਨਾ।
ਆਪਾਂ ਨੂੰ ਵੀ ਪਾਉਣੀ ਚਾਹੀਦੀ ਸੀ ਵੈਸੇ, ਫੇਰ ਲੋਕਾਂ ਨੂੰ ਪਤਾ ਲੱਗਦਾ ਵੀ ਆਪਾਂ ਵੀ ਗਏ ਸੀ ਉੱਥੇ।
ਕਹਿੰਦੇ ਹੱਥ ਤੇ ਰੋਟੀ ਰੱਖ ਕੇ ਨਾ।
ਹਾਂ, ਬਿਲਕੁਲ, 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 ਬਿਲਕੁਲ।
ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਜਿਹੜੇ ਪੰਜਾਬੀ ਸਿੰਗਰ ਆ ਮਨਕੀਰਤ ਔਲਖ ਨਾ, ਉਹਨਾਂ ਦਾ ਵੀ ਚੰਗਾ ਰੋਲ ਰਿਹਾ।
ਕਾਫੀ ਸਿੰਗਰਾਂ ਨੇ ਆ, ਇਹਦੇ ਵਿੱਚ ਵੀ ਦੋ ਪੱਖ ਆ ਜੀ। ਜਿਵੇਂ ਹੁਣ ਮਨਕੀਰਤ ਔਲਖ ਆ, ਬਹੁਤ ਪੈਸਾ ਲਾਇਆ ਬੰਦੇ ਨੇ, ਬਹੁਤ ਵਧੀਆ ਰੋਲ ਨਿਭਾਇਆ, ਲਾਈ ਵੀ ਜਾਂਦਾ, ਹਰ ਥਾਂ ਤੇ ਲਾਈ ਜਾਂਦਾ, ਉਹਦੀ ਬੱਲੇ ਬੱਲੇ ਵੀ ਹੋਈ ਜਾਂਦੀ ਹੈ। ਪਰ ਕਈ ਸਿੰਗਰ ਐਸੇ ਆ ਜਿਵੇਂ ਨਿਮਰਤ ਖਹਿਰਾ, ਉਹ ਨਹੀਂ ਉੱਥੇ ਆਈ। ਇਹਦਾ ਮਤਲਬ ਇਹ ਤਾਂ ਨਹੀਂ ਉਹਨੇ ਦਿੱਤਾ ਕੁਛ ਵੀ।
ਦਿਲਜੀਤ ਵੀ ਸਾਇਲੈਂਟ ਰਿਹਾ।
ਐਮੀ ਵਿਰਕ ਆ, ਐਮੀ ਵਿਰਕ ਨੇ ਕਿੰਨਾ ਉਹਦਾ ਗੁਪਤ ਦਾਨ ਹੀ ਆ ਰਿਹਾ। ਕਾਫੀ ਬੰਦੇ ਆ ਜਿਹੜੇ ਗੁਪਤ, ਜਿਵੇਂ ਦਿਲਜੀਤ ਆ, ਮੇਰੇ ਖਿਆਲ ਚ ਦਿਲਜੀਤ ਨੇ ਬਹੁਤ ਪੈਸਾ ਦਿੱਤਾ।
ਜਸਵੀਰ ਜੱਸੀ ਨੇ ਵੀ ਕਾਫੀ।
10 ਪਿੰਡ ਦਿਲਜੀਤ ਨੇ ਗੋਦ ਹੀ ਲੈ ਲਏ ਆ ਵੀ ਆ ਜਿੱਦੇ ਵੀ ਸਥਿਤੀ ਅੰਡਰ ਕੰਟਰੋਲ ਹੋ ਗਈ, ਉਸ ਤੋਂ ਬਾਅਦ ਅਸੀਂ ਸਾਰਾ ਕੁਝ ਹੀ ਉਹਦਾ ਮੁੜ ਵਸੇਬਾ ਕਰਕੇ ਦੇਵਾਂਗੇ, ਸਾਰਾ ਕੁਝ ਰੈਨੋਵੇਟ, ਜ਼ਮੀਨਾਂ ਦਾ ਤਾਂ ਕਰਕੇ ਦੇਵਾਂਗੇ, ਘਰਾਂ ਦਾ ਤਾਂ ਕਰਕੇ ਦੇਵਾਂਗੇ। ਪਰ ਉਹ ਜਿਵੇਂ ਕਹਿੰਦੇ ਹੁੰਦੇ ਪਰਦੇ ਦੇ ਪਿੱਛੇ ਕੰਮ ਕਰ ਰਿਹਾ, ਉਹ ਅੱਗੇ ਉਸ ਤਰੀਕੇ ਨਾਲ ਲੋਕਾਂ ਦੇ ਵਿੱਚ ਉੱਭਰ ਕੇ ਨਹੀਂ ਆਇਆ ਵੀ ਬਾਕੀ।
ਹੈਪੀ, ਇਹ ਵੀ ਗੱਲ ਸਹੀ ਆ ਵੀ ਜਿਵੇਂ ਹੁਣ ਉਸ ਦਿਨ ਆਪਾਂ ਪੁੱਛਿਆ ਵੀ ਜਿਹੜਾ ਆਪਾਂ ਰਾਸ਼ਨ ਲੈ ਕੇ ਗਏ ਆ, ਆਪਾਂ ਪੁੱਛਿਆ, ਚਲੋ ਉੱਥੋਂ ਦਾ ਮੁੰਡਾ ਯੂਥ ਦਾ ਵਧੀਆ ਆਪਾਂ ਨੂੰ ਮਿਲ ਗਿਆ, ਉਹਨੇ ਆਪਾਂ ਨੂੰ ਚੰਗਾ ਗਾਈਡ ਕੀਤਾ ਨਾ। ਜਿਵੇਂ ਉਹ ਕਹਿ ਰਿਹਾ ਸੀ ਕਿ ਸਹੀ ਜਗ੍ਹਾ ਤੇ ਇਹ ਪਹੁੰਚਦਾ ਨਹੀਂ, ਵੀ ਤੁਸੀਂ ਅੱਗੇ ਜਾਓ, ਆਪ ਦੇ ਕੇ ਆਓ, ਹਨਾ। ਉਹ ਫਿਰ ਮਤਲਬ ਕੀ ਇਹਨੂੰ ਤੁਸੀਂ ਕਿਵੇਂ ਦੇਖਦੇ ਆ?
ਇਹ ਵੀ ਹੈਗਾ, ਹਾਂ। ਕਈ ਥਾਵਾਂ ਤੇ ਕਹਿ ਰਹੇ ਵੀ ਰਾਸ਼ਨ ਦੀ ਲੋੜ ਹੀ ਨਹੀਂ, ਹਨਾ?
ਲੋੜ ਹੀ ਨਹੀਂ।
ਕਿੰਨਾ ਕੁਝ ਹੋਇਆ ਵੀ ਲੋੜ ਹੀ ਨਹੀਂ।
ਲੋੜ ਹੀ ਨਹੀਂ, ਹਾਂ।
ਉਹ ਕੀ ਹੈ, ਚੰਦ ਕੁ ਏਰੀਏ ਜਿੱਥੇ ਵੀ ਮੰਨ ਲਓ ਕੋਈ ਸੈਲੀਬ੍ਰਿਟੀ ਜਾ ਰਿਹਾ, ਉਹ ਲੋਕ ਸਾਰੇ ਮੰਨ ਕੇ ਚੱਲੋ ਵੀ ਆਪਾਂ ਸਪੋਜ਼ ਕਰਦੇ ਹਾਂ ਰਾਜੋਕੇ ਕੱਟੀ ਦੀ ਲਾ ਲਓ, ਆਪਾਂ ਉੱਥੇ ਗਏ ਹਨਾ, ਜਾਂ ਉਹਦੇ ਨਾਲ ਦੇ ਪਿੰਡ ਦੀ, ਮੰਨ ਕੇ ਚੱਲੋ ਉੱਥੇ ਕੋਈ ਸੈਲੀਬ੍ਰਿਟੀ ਪਹੁੰਚ ਗਿਆ। ਉਹ ਕੀ ਕਰਨਾ, ਸਾਰੇ ਹੀ ਉੱਥੇ ਰਾਸ਼ਨ ਲੈ ਕੇ ਪਹੁੰਚ ਜਾਂਦੇ ਜਦੋਂ ਉਹ ਸੈਲੀਬ੍ਰਿਟੀ ਅਪੀਲ ਕਰਦਾ। ਕਈ ਪਿੰਡ ਇਦਾਂ ਦੇ ਆ ਜਿੱਥੇ ਕੋਈ ਪਹੁੰਚਿਆ ਹੀ ਨਹੀਂ। ਹੁਣ ਆਪਾਂ ਉੱਥੇ ਗਏ ਆ, ਉਹਨਾਂ ਕੋਲੇ ਵਿਚਾਰਿਆਂ ਕੋਲੇ ਰਾਸ਼ਨ ਤੱਕ ਕੁਝ ਵੀ ਨਹੀਂ ਪਹੁੰਚਿਆ ਹੈਗਾ।
ਹੁਣ ਉਹ ਚਾਰ ਪੰਜ ਘਰ ਕਿੰਨੇ ਲੋੜਵੰਦ ਸੀ, ਹਨਾ?
ਫੇਰ ਕਹਿ ਰਹੇ ਆ ਵੀ ਇੱਕ ਉਹ ਵੀ ਟਿੱਪਣੀ ਕਰਨੀ ਗਲਤ ਆ ਵੀ ਐਸਸੀ ਭਾਈਚਾਰੇ ਨੇ ਕੀ ਮਦਦ ਕਰਨੀ ਆ, ਇਹ ਰਾਸ਼ਨ ਖੋਹਣ ਪੈ ਜਾਂਦੇ ਆ, ਫਲਾਨਾ ਪੈ ਜਾਂਦੇ ਆ। ਹੋ ਸਕਦਾ ਚੰਦ ਲੋਕ ਹੋਣ।
ਚੰਦ ਲੋਕ ਹੋਣ।
ਚੰਦ ਲੋਕ ਹੋਣ, ਪਰ ਚੰਦਾਂ ਪਿੱਛੇ ਆਪਾਂ ਸਾਰਿਆਂ ਨੂੰ ਤਾਂ ਨਹੀਂ
ਸਾਰਿਆਂ ਨੂੰ ਇੱਕੇ ਰੱਸੇ ਨਹੀਂ ਕੱਢਣਾ ਚਾਹੀਦਾ।
ਨਹੀਂ ਛੱਡ ਸਕਦੇ।
ਪਰ ਜਿਹੜੇ ਹੈ ਵੀ ਫੇਸਬੁੱਕੀ ਵਿਦਵਾਨ ਨਾ ਮੇਰੇ ਕਿ ਜਿਹੜੇ ਜ਼ਿਆਦੇ ਬਣਦੇ ਆ, ਉਹ ਥੋੜ੍ਹਾ ਜਿਹਾ ਨਾ ਹਿਸਾਬੋਂ ਜ਼ਿਆਦਾ ਕਰ ਜਾਂਦੇ ਆ ਨਾ।
ਬਿਲਕੁਲ, ਬਿਲਕੁਲ। ਜਿਵੇਂ ਹੁਣ ਇੱਕ ਨਵਾਂ ਹੀ ਮੁੱਦਾ ਛਿੜਿਆ ਹੈ ਨਾ ਪ੍ਰਵਾਸੀਆਂ ਵਾਲਾ, ਇਹ ਵੀ ਇਹਨੂੰ ਤੁਸੀਂ ਕਿਵੇਂ ਵੇਖਦੇ ਹੋ? ਤੁਹਾਡੇ ਆਈਡੀਏ 'ਚ ਵੀ ਇਹ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਸਹੀ ਹੈ ਜਾਂ ਗਲਤ ਹੈ?
ਜਿਹੜੀ ਮੇਰੀ ਥਿੰਕਿੰਗ ਆਪਦੀ, ਹੋ ਸਕਦਾ ਸਹਿਮਤ ਨਾ ਹੋਣ ਸਾਰੇ, ਪਰ ਮਤਲਬ ਮੇਰੇ ਹਿਸਾਬ ਨਾਲ ਵੀ ਇੱਕ ਬੰਦੇ ਦੀ ਗਲਤੀ, ਹਨਾ, ਗਲਤੀ ਦੀ ਸਜ਼ਾ ਸਾਰਿਆਂ ਨੂੰ ਨਹੀਂ ਮਿਲਣੀ ਚਾਹੀਦੀ।
ਇਹੀ ਮੈਂ
ਹਾਂ, ਜਿਹਦੀ ਉਹਦੀ ਸਜ਼ਾ, ਉਹਨੂੰ ਮੈਂ ਕਹਿੰਦਾ ਵੀ ਸ਼ਰੇਆਮ ਚੌਂਕ 'ਚ ਠੱਲ ਕੇ ਉਹਨੂੰ ਟੰਗ ਦੇਣਾ ਚਾਹੀਦਾ।
ਬਿਲਕੁਲ।
ਇੱਥੇ ਵੀ ਨਾਕਾਮੀ ਸਰਕਾਰ ਦੀ ਹੈ। ਸਰਕਾਰ ਜੇ ਚਾਹਵੇ ਤਾਂ ਵੀ ਕੀ ਨਹੀਂ ਹੁੰਦਾ?
ਜਿਹੜਾ ਹੁਣ ਸਾਰੇ ਸਮਾਜਿਕ ਜਥੇਬੰਦੀਆਂ ਜਾਂ ਸਮਾਜਿਕ ਜਿਹੜੇ ਆਗੂ ਆ, ਉਹ ਰੌਲਾ ਪਾਈ ਜਾਂਦੇ ਆ ਵੀ ਇਹਨਾਂ ਨੂੰ, ਕੁਛ ਤਾਂ ਇਹ ਰੌਲਾ ਪਾਈ ਜਾਂਦੇ ਆ ਵੀ ਇਹਨਾਂ ਨੂੰ ਪ੍ਰਵਾਸੀਆਂ ਨੂੰ ਬਾਹਰ ਹੀ ਕੱਢ ਦੇਣਾ ਚਾਹੀਦਾ, ਇਹਨਾਂ ਨੂੰ ਆਉਣ ਹੀ ਨਹੀਂ ਦੇਣਾ ਚਾਹੀਦਾ, ਇੱਥੇ ਕੰਮ ਨਹੀਂ ਕਰਨ ਦੇਣਾ ਚਾਹੀਦਾ। ਕੁਛ ਜਥੇਬੰਦੀਆਂ ਉਹਨਾਂ ਦੇ ਹੱਕ 'ਚ ਆ ਵੀ ਇਹਨਾਂ ਨੂੰ ਕੁਛ ਨਹੀਂ ਕਰਨਾ ਚਾਹੀਦਾ ਇੱਥੇ। ਪਰ ਜਿਹੜੇ ਮੇਰਾ ਪਰਸਨਲ ਓਪੀਨੀਅਨ ਇਹ ਆ ਵੀ ਆਉਣ ਪ੍ਰਵਾਸ, ਮੇਰੇ ਖਿਆਲ 'ਚ ਜਿਉਂ ਦੁਨੀਆ ਸਾਜੀ ਹੈ, ਪ੍ਰਵਾਸ ਚੱਲਦਾ ਹੀ ਆ ਰਿਹਾ। ਆਪਣੇ ਪੰਜਾਬੀ ਵੀ ਬਹੁਤ ਅਮਰੀਕਾ, ਕੈਨੇਡਾ ਦੇ ਵਿੱਚ, ਤਕਰੀਬਨ ਹੀ ਦੁਨੀਆ ਦੇ ਕੋਨੇ-ਕੋਨੇ 'ਚ ਬੈਠੇ ਆ, ਯੂਪੀ ਬਿਹਾਰ 'ਚ ਵੀ ਬੈਠੇ ਆ। ਆਪਣੇ ਪੰਜਾਬੀਆਂ ਨੇ ਜਾ ਕੇ ਉੱਥੇ ਜੰਗਲਾਂ ਨੂੰ ਆਬਾਦ ਕੀਤਾ, ਆਬਾਦ ਕਰਕੇ ਉੱਥੇ ਜ਼ਮੀਨਾਂ ਬਣਾਈਆਂ।
ਨਹੀਂ, ਹੁਣ ਮੈਂ ਤੁਹਾਡੀ ਗੱਲ ਟੋਕਦਾ, ਜੇ ਹੁਣ ਉੱਥੋਂ ਦੇ ਆਪਣੇ ਪੰਜਾਬੀਆਂ ਨੂੰ ਕਹਿਣ ਵੀ ਚੱਕੋ ਜੁੱਲੀ ਬਿਸਤਰਾ।
ਉਸੇ ਗੱਲ ਤੇ ਹੀ ਮੈਂ ਆ ਰਿਹਾ ਸੀਗਾ। ਆਪਣੇ ਪੰਜਾਬੀਆਂ ਨੇ ਮਿਹਨਤਾਂ ਕਰਕੇ, ਉੱਥੇ ਜੰਗਲ ਸੀਗੇ, ਜੰਗਲਾਂ ਨੂੰ ਆਬਾਦ ਕਰਕੇ, ਮਿਹਨਤਾਂ ਕਰਕੇ ਉਹ ਜ਼ਮੀਨਾਂ ਵਾਹਕਯੋਗ ਬਣਾਈਆਂ, ਚੰਗੀਆਂ ਜ਼ਮੀਨਾਂ ਬਣਾਈਆਂ ਜਿੱਥੇ ਚੰਗੀ ਪੈਦਾਵਾਰ ਹੋ ਰਹੀ ਹੈ। ਠੀਕ ਹੈ, ਜਿਹੜੇ ਪ੍ਰਵਾਸੀ ਨੇ ਜਾਂ ਮੈਂ ਪ੍ਰਵਾਸੀ ਨਹੀਂ ਕਹਿ ਰਿਹਾ, ਕਮਿਊਨਿਟੀ ਕੋਈ ਨਹੀਂ ਮਾੜੀ ਹੁੰਦੀ। ਕਮਿਊਨਿਟੀ ਦੇ ਵਿੱਚ ਕੋਈ ਵੀ ਇੱਕ ਪਾਰਟੀਕੂਲਰ ਕਮਿਊਨਿਟੀ ਕਦੇ ਵੀ ਮਾੜੀ ਨਹੀਂ ਹੁੰਦੀ, ਉਹਦੇ ਵਿੱਚ ਲੋਕ ਮਾੜੇ ਹੁੰਦੇ ਆ। ਮਾੜਾ ਲੋਕ ਸਿੱਖਾਂ 'ਚ ਵੀ ਹੋ ਸਕਦਾ, ਮਾੜਾ ਲੋਕ ਹਿੰਦੂਆਂ 'ਚ ਵੀ ਹੋ ਸਕਦਾ, ਮਾੜਾ ਲੋਕ ਈਸਾਈਆਂ 'ਚ ਵੀ ਹੋ ਸਕਦਾ, ਮਾੜਾ ਲੋਕ ਹਿੰਦੂਆਂ 'ਚ ਵੀ ਹੋ ਸਕਦਾ, ਮਾੜੇ ਭਈਆਂ 'ਚ ਵੀ ਹੋ ਸਕਦੇ, ਪੰਜਾਬੀਆਂ 'ਚ ਵੀ ਹੋ ਸਕਦੇ ਆ ਨਾ, ਅੰਗਰੇਜ਼ਾਂ 'ਚ ਵੀ ਹੋ ਸਕਦੇ। ਹੁਣ ਮੰਨ ਲਓ ਇੱਕ ਆਪਣੇ ਪੰਜਾਬੀ ਨੇ ਕੋਈ ਮਾੜੀ ਕਰਤੂਤ ਕਰਤੀ, it means ਵੀ ਸਾਰੇ ਪੰਜਾਬੀ ਮਾੜੇ ਹੋ ਗਏ? ਨਹੀਂ ਹੋ ਗਏ, ਹੈ ਨਾ?
ਪਰ ਉਹਨੂੰ ਉਹਦੀ ਸਜ਼ਾ ਕਰੜੀ ਦੇਣੀ ਚਾਹੀਦੀ ਹੈ।
ਨੰਬਰ 2 ਤੇ ਆਪਾਂ ਉਸੇ ਗੱਲ ਤੇ ਫੇਰ ਆਉਣੇ, ਉਹਨੂੰ ਤਾਂ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜੀ ਆਪਾਂ ਪ੍ਰਵਾਸੀਆਂ ਵਾਲੇ ਮੁੱਦੇ ਤੇ ਗੱਲ ਕਰਦੇ ਸੀ, ਇਹ ਚਾਹੀਦਾ ਹੈ ਵੀ ਪ੍ਰਵਾਸੀ ਆਉਣ, ਜਿਹੜੇ ਲੀਡਰ ਜਾਂ ਆਪਣੇ ਪਿੰਡਾਂ ਦੇ ਆ, ਚਾਹੇ ਵੱਡੇ ਲੈਵਲ ਤੇ ਆ, ਉਹਨਾਂ ਦੀਆਂ ਵੋਟਾਂ ਬਣਾਉਂਦੇ ਆ, ਉਹ ਨਹੀਂ ਬਣਾਉਣੀਆਂ ਚਾਹੀਦੀਆਂ। ਮੈਂ ਇਸ ਚੀਜ਼ ਦੇ ਹੱਕ 'ਚ ਵਾਕਈ ਨਹੀਂ ਗਾ। ਪ੍ਰਵਾਸੀ ਆਉਣ, ਆਪਦਾ ਕੰਮਕਾਰ ਕਰਨ, ਪੈਸਾ ਬਣਾਉਣ, ਆਪਦਾ ਕੰਮ ਕਰਨ, ਧੰਦਾ ਕਰਨ, ਹੈ ਨਾ, ਆਪਦਾ ਮਿਹਨਤ ਕਰਨੀ ਕੋਈ ਮਾੜੀ ਗੱਲ ਨਹੀਂ। ਪਰ ਜਦੋਂ ਆਪਾਂ ਉਹਨਾਂ ਲਈ ਇੱਕ ਆਪਾਂ ਸਰਪੰਚੀ ਦੇ ਇਲੈਕਸ਼ਨ ਵਾਸਤੇ, ਇੱਕ ਮੈਂਬਰੀ ਦਾ ਇਲੈਕਸ਼ਨ ਜਿੱਤਣ ਵਾਸਤੇ, ਇੱਕ ਐਮਐਲਏ ਦਾ ਇਲੈਕਸ਼ਨ ਜਿੱਤਣ ਵਾਸਤੇ ਉਹਨਾਂ ਦੀਆਂ ਵੋਟਾਂ ਧੜਾ ਧੜ ਬਣਾਈ ਜਾਂਦੇ ਆ, ਮੇਰੇ ਖਿਆਲ ਦੇ ਵਿੱਚ ਤਾਂ ਇਹ ਨਹੀਂ ਹੋਣਾ ਚਾਹੀਦਾ।
ਚਲੋ, ਆਪਣਾ ਮੁੱਦਾ ਉਹੀ ਚੱਲ ਰਿਹਾ ਸੀ।
ਹਾਂ।
ਹੈਪੀ, ਹੁਣ ਤੁਹਾਨੂੰ ਕਿਵੇਂ ਗਾਂਹ ਲੱਗਦਾ ਹੈ ਵੀ ਇੰਨਾ ਨੁਕਸਾਨ ਹੋ ਗਿਆ ਹੈ ਨਾ, ਇੰਨੀ ਇੰਨੀ ਸਿੱਟ ਚੜ੍ਹ ਗਈ ਆ।
ਬਿਲਕੁਲ।
ਤੇ ਕਿਵੇਂ ਮਤਲਬ ਵਾਹੁਣ ਯੋਗ ਜਿਹੜੀ ਜ਼ਮੀਨ ਕਰਨਗੇ, ਮਤਲਬ ਕਿੱਦਾਂ ਸੈਟਿੰਗ ਆਊਗੀ?
ਇਹ ਸਰਕਾਰਾਂ ਸਰਕੂਰਾਂ ਨੇ ਕੁਛ ਨਹੀਂ ਕਰਨਾ ਸੰਧੂ ਸਾਹਿਬ।
ਸਰਕਾਰਾਂ ਦੇ
ਇਹ ਤਾਂ ਸਮਾਜਿਕ ਜਥੇਬੰਦੀਆਂ, ਆਪਣੇ ਐਨਆਰਆਈ ਭਰਾ ਆ ਜਿਹੜੇ ਪਹਿਲਾਂ ਵੀ ਅੱਗੇ ਆਉਂਦੇ ਰਹੇ ਆ ਤੇ ਹੁਣ ਵੀ ਆਉਣਗੇ। ਬਾਕੀ ਇਹ ਗੱਲ ਮੰਨਣੀ ਪਊਗੀ, ਪੰਜਾਬ ਚੜ੍ਹਦੀ ਕਲਾ 'ਚ ਸੀ, ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ 'ਚ ਹੀ ਕਿਉਂਕਿ ਜੇ ਪੰਜਾਬ ਦੀ ਥਾਂ ਤੇ ਕੋਈ ਵੀ ਹੋਰ ਸੂਬਾ ਹੁੰਦਾ ਨਾ, ਮੇਰੇ ਖਿਆਲ ਦੇ ਵਿੱਚ ਐਡੀ ਛੇਤੀ ਇਸ ਚੀਜ਼ 'ਚੋਂ ਉੱਭਰ ਕੇ ਨਹੀਂ ਆ ਸਕਦੇ ਸੀ।
ਰਹੂਗਾ, ਕੋਈ ਸ਼ੱਕ ਨਹੀਂ।
ਪੰਜਾਬੀਆਂ ਨੇ ਲੰਗਰ ਲਾਤੇ ਯਾਰ।
ਪਰ ਨਾ ਜਦੋਂ ਮੈਂ ਵੀ
ਮੈਂ ਕਹਿਣਾ ਵੀ ਸਮਾਨ ਇੰਨਾ ਕੁ ਵੀ ਉਹ ਸਹੀ ਜਗ੍ਹਾ ਤੇ ਵਾਕਈ ਨਹੀਂ ਲੱਗ ਰਿਹਾ ਕਿ ਸਮਾਨ ਤਾਂ ਇੰਨਾ ਜ਼ਿਆਦਾ ਆਈ ਜਾਂਦਾ ਯਾਰ, ਲਾਉਣ ਨੂੰ ਜਗ੍ਹਾ ਨਹੀਂ ਹੈਗੀ।
ਨਹੀਂ, ਕਰੋਨਾ ਤੋਂ ਬਾਅਦ ਨਾ ਵੈਸੇ ਲੋਕਾਂ ਨੂੰ ਅਕਲ ਆ ਗਈ।
ਅਕਲ ਆ ਗਈ ਯਾਰ, ਇੱਕ ਦੂਜੇ ਦੇ ਨਾਲ ਖੜਦੇ ਆ।
ਹਨਾ? ਨਾਲ ਖੜਦੇ ਆ।
ਕਰੋਨਾ ਤੋਂ ਨਹੀਂ ਕਹਿ ਸਕਦੇ ਆਪਾਂ।
ਹਾਂ। ਨਹੀਂ, ਜ਼ਿਆਦਾ ਉਦੋਂ ਬਾਅਦ ਹੀ ਹੋਇਆ।
ਹਾਂ, ਉਹੀ ਮੈਂ ਤਾਂ ਕਹਿਣ ਲੱਗਾ ਸੀ ਵੀ ਕਰੋਨਾ ਕਰਕੇ ਨਹੀਂ ਆਈ, ਟਾਈਮ ਉਹ ਸੀਗਾ, ਉਹ ਆਈ ਦਿੱਲੀ 'ਚ ਜਿਹੜੇ ਧਰਨੇ ਲੱਗੇ ਆਪਣੇ, ਉਦੋਂ ਇੱਕ ਦੂਜੇ ਦੇ ਨਾਲ ਖੜ੍ਹੇ ਪੰਜਾਬੀ ਤੇ ਦਿੱਲੀ ਵਾਲੇ ਟਾਈਮ ਉਹ ਸੀ, ਕਰੋਨਾ ਦਾ ਪੀਰੀਅਡ ਸੀ, ਪੀਰੀਅਡ ਉਹ ਉਦੋਂ ਦੇ ਲੋਕ ਇੱਕ ਦੂਜੇ ਦੇ ਨਾਲ ਪੰਜਾਬੀ ਖੜਨ ਲੱਗ ਪਏ, ਪਹਿਲਾਂ ਨਹੀਂ ਸੀਗਾ ਇਹ ਕੁਛ।
ਹਾਂ, ਇਹ ਵੀ ਕਹਿ ਸਕਦੇ ਹਾਂ। ਪਰ ਟਾਈਮ ਤਾਂ ਉਹੀ ਸੀ ਨਾ। ਸਾਰਾ ਕੁਝ ਜੁੜਦਾ ਗਿਆ ਹਨਾ। ਹੁਣ ਤਾਂ NGO ਤੇ ਸਮਾਜ ਸੇਵੀ ਲੋਕ ਹਨਾ, ਬਾਹਰਲੇ ਲੋਕ ਤਾਂ ਮਤਲਬ ਦਾਨ ਕਰਨ ਨੂੰ ਉੱਪਰ ਬੈਠੇ ਆ, ਉਹਨਾਂ ਦਾ ਸਹੀ ਥਾਂ, ਯਾਨੀ ਕਿ ਉਹਨਾਂ ਨੂੰ ਇਹ ਆ ਵੀ ਸਾਡਾ ਪੈਸਾ ਸਹੀ ਹੱਥਾਂ 'ਚ ਪਹੁੰਚ ਜੇ।
ਬਿਲਕੁਲ ਬਿਲਕੁਲ। ਬਾਕੀ ਨਾ ਪੰਜਾਬੀ ਆਪਣੇ ਨਾ ਥੋੜ੍ਹੇ ਜਿਹੇ ਵਿਚਾਰੇ ਕਹਿ ਸਕਦੇ, ਜਜ਼ਬਾਤੀ ਬਾਲੇ।
ਭੋਲੇ ਜਜ਼ਬਾਤੀ ਆ।
ਜਿਵੇਂ ਹੁਣ ਉਹ DC ਸੀਗੀ ਮੈਡਮ, ਉਹਨੂੰ ਲੋਕਾਂ ਨੇ ਬਹੁਤ ਚੱਕਿਆ ਵੀ ਬੜਾ ਕੰਮ ਕੀਤਾ ਉਹਨੇ, ਬੜਾ ਕੰਮ। ਕੀ ਕੰਮ ਕੀਤਾ ਬੜਾ? ਮੈਨੂੰ ਤਾਂ ਲੱਗਦਾ ਨਹੀਂ ਵੀ ਬਹੁਤ ਕੰਮ ਕੀਤਾ ਉਹਨੇ। ਕੀ ਕੰਮ ਕੀਤਾ?
ਡਿਊਟੀ
ਜੱਫੀਆਂ ਪਾਈਆਂ ਲੋਕਾਂ ਨੂੰ, ਰੋਈ ਜੱਫੀਆਂ ਪਾ ਕੇ ਕਿਸੇ ਨੂੰ ਕੁਛ ਪਹੁੰਚਾਇਆ?
ਅਸਲ ਵਿੱਚ ਨਾ ਇਹ ਵੀ ਟ੍ਰੈਂਡ ਚੱਲ, ਨਹੀਂ ਮੈਂ ਦੱਸਦਾ, ਇਹ ਵੀ ਟ੍ਰੈਂਡ ਚੱਲ ਪਿਆ ਨਾ। ਹੁਣ ਮੰਨ ਕੇ ਚੱਲੋ ਆਪਾਂ, ਚਲੋ ਨਾਂ ਨਹੀਂ ਲੈਂਦੇ ਕਿਸੇ ਦਾ ਵੀ, ਚਲੋ ਉਸ DC ਨੇ ਵੈਸੇ ਹਮਦਰਦੀ ਜਤਾਈ ਹੈ ਬਹੁਤ, ਪਰ ਦੂਜੀ ਗੱਲ ਇਹ ਆ ਵੀ ਕੋਈ MP ਹੈ ਸਾਬਕਾ ਜਾਂ ਮੌਜੂਦਾ ਜਾਂ MLA ਹਨਾ, ਉਹ ਉੱਥੇ ਜਾ ਕੇ ਗੱਟੇ ਭਰਦੇ ਪਏ ਆ।
ਦੱਸੋ, ਗੱਟੇ 500 ਰੁਪਏ ਦਾ ਦਿਹਾੜੀਆ ਵੀ ਭਰ ਸਕਦਾ।
ਕੀ ਇਹ ਯਾਰ ਦੱਸੋ।
ਜੇ ਤੁਸੀਂ ਮੰਨ ਲਓ ਤੁਹਾਡੇ ਗੱਟੇ ਭਰਨ ਨਾਲ ਪਾਣੀ ਰੁਕਦਾ ਹੈ, ਤੇ ਤੁਸੀਂ 500 ਰੁਪਏ ਦਾ ਇੱਕ ਦਿਹਾੜੀਆ ਮਿਲ ਜਾਣਾ, ਆਪਦੀ ਥਾਂ ਤੇ 50 ਦਿਹਾੜੀਏ ਭੇਜ 25,000 ਰੁਪਏ ਲੱਗ ਜਾਊਗਾ, 50 ਦਿਹਾੜੀਏ ਭੇਜ ਦਿਓ।
50 ਦਿਹਾੜੀਏ ਭੇਜ ਦਿਓ, ਕੀ ਲੋੜ ਮਤਲਬ ਉਹਨਾਂ ਨੂੰ ਪਤਾ ਨਹੀਂ, ਤਾਂ ਉਹਨਾਂ ਨੂੰ ਪਤਾ ਨਹੀਂ ਗਾ ਵੀ ਸਾਡੀ ਡਿਊਟੀ
ਲਵੇੜ ਲੈਣੇ। ਆਪਣੇ ਲੋਕ ਵੀ ਬੱਲੇ ਬੱਲੇ ਕਰ ਦਿੰਦੇ ਆ, ਆਪਣੇ ਲੋਕ ਵੀ ਬੱਲੇ ਬੱਲੇ ਕਰਦੇ ਆ। ਵੇਖੋ ਜੀ ਇੱਕ MP ਆਇਆ ਹੈ, ਵੇਖੋ ਜੀ ਇੱਕ MLA ਆਇਆ, ਉਹ ਆਪ ਗੱਟੇ ਚੱਕ ਰਿਹਾ ਹੈ, ਉਹ ਆਪ ਐਂ ਕਰ ਰਿਹਾ, ਫਲਾਨਾ ਨਹੀਂ ਚੱਕ ਰਿਹਾ।
ਹੁਣ ਫਿਰ ਮੈਂ ਉਹੀ ਗੱਲ, ਚਲੋ ਆਪਾਂ ਨਾਂ ਨਹੀਂ ਲੈਂਦੇ, ਉਹਦੇ ਸਮਰਥ ਹੋ ਸਕਦਾ ਨਾ, ਉਹ ਕਹਿਣ ਹਾਂ ਜੀ MLA ਹੋਵੇ ਤਾਂ ਸਰਦਾਰ ਇਹਨਾਂ ਵਰਗਾ, ਵੇਖੋ ਜੀ ਸੁਬਾਹ ਦੇ ਨਾਲ ਤੁਰੇ ਫਿਰਦੇ ਆ, ਕੱਪੜੇ ਲਵੇੜ ਲਏ ਚਿੱਟੇ, ਲੈ ਦੱਸੋ ਕੀ ਮਤਲਬ ਇਹ ਡਿਊਟੀ, ਉਹਨਾਂ ਦੀ ਡਿਊਟੀ ਇਹ ਆ?
ਕੀ ਹੋ ਜਾਊਗਾ ਉਹਦੇ ਨਾਲ? ਨਹੀਂ, ਚਲੋ ਕਈ ਓਪੋਜੀਸ਼ਨ ਚ ਆ, ਮੰਨ ਲਓ ਚਲੋ ਸਰਕਾਰ ਚ ਰਹਿ ਕੇ ਕੁਝ ਨਹੀਂ ਕਰ ਸਕਦੇ, ਉਹ ਕਮ ਸੇ ਕਮ ਕੋਈ ਓਪੋਜੀਸ਼ਨ ਦਾ ਰੋਲ ਹੀ ਅਦਾ ਕਰਦੇ ਨਾ, ਉਹਨਾਂ ਲਈ ਕੁਝ ਮੰਗਾਂ ਨਾ ਵਿਧਾਨ ਸਭਾ 'ਚ ਜਾ ਕੇ ਬੋਲ ਪੈਣ।
ਜਿੱਥੇ ਉਹਨਾਂ ਦੀ ਪਾਵਰ, ਜਿੱਥੇ ਉਹਨਾਂ ਦਾ ਹੱਕ ਬਣਦਾ, ਉੱਥੇ ਜਾਣ ਉਹ।
ਮੈਂ ਤਾਂ ਇੱਕ ਗੱਲ ਹੋਰ ਜਾਣਦਾ, ਜਿਵੇਂ ਹੁਣ ਸੁਖਬੀਰ ਬਾਦਲ ਨੂੰ ਕਈ ਕਹਿ ਰਹੇ ਆ ਵੀ ਇਹਨਾਂ ਨੇ ਪੈਸਾ ਬਣਾਇਆ ਬਹੁਤ ਆ ਤਾਂ ਵੰਡ ਰਹੇ ਆ। ਬਣਾਇਆ ਹੋਊਗਾ, ਕੋਈ ਸ਼ੱਕ ਨਹੀਂ, ਸਾਰੀਆਂ ਸਰਕਾਰਾਂ 'ਚ ਜਿਹੜੇ ਰਹਿੰਦੇ ਆ ਸਾਰੇ ਪਤਾ ਨਹੀਂ, ਮੈਨੂੰ ਨਹੀਂ ਪਤਾ ਬਣਾਇਆ ਨਹੀਂ, ਪਰ ਹੋ ਸਕਦਾ ਬਣਾਇਆ ਹੋਵੇ, ਚਲੋ ਮੰਨ ਲਈ ਗੱਲ ਇਹਨਾਂ ਦੀ, ਬਣਾਇਆ ਹੋਊਗਾ, ਪਰ ਲਾਉਣ ਵਾਸਤੇ ਦਿਲ ਕਿੱਡਾ ਚਾਹੀਦਾ।
ਬਣਾਇਆ ਕਿੰਨੇ ਨਹੀਂ
ਬਣਾਇਆ ਤਾਂ ਬੜੇ ਲੀਡਰਾਂ ਨੇ ਫਿਰ ਬਣਾਇਆ, ਇਕੱਲੇ ਇਹਨਾਂ ਨੇ ਤਾਂ ਨਹੀਂ ਬਣਾਇਆ।
ਨਹੀਂ, ਜੇ ਆਪਾਂ ਪੈਸੇ ਦੀ ਗੱਲ ਕਰੀਏ ਤੇ ਅਡਾਨੀਆਂ ਅੰਬਾਨੀਆਂ ਨਾਲੋਂ ਤਾਂ ਵੱਧ ਨਹੀਂ ਹੋ ਸਕਦਾ, ਹਨਾ?
ਕਿੰਨੇ ਲੀਡਰ ਆ।
ਉਹਨਾਂ ਨੇ 1 ਰੁਪਈਆ ਨਹੀਂ ਕੱਢਿਆ।
ਉਹਨਾਂ ਨੇ 1 ਰੁਪਈਆ ਨਹੀਂ ਕੱਢਿਆ।
ਨਹੀਂ ਤਾਂ ਜੇ ਉਹ ਚਾਹਣ ਤਾਂ ਉਹ ਤਾਂ ਮਤਲਬ ਇੱਕ ਮਹੀਨੇ ਦਾ ਹੀ ਅਗਰ ਦੀ ਕਮਾਈ ਕਹਿ ਦੇਣ ਵੀ ਹੜ੍ਹਾਂ ਵਾਸਤੇ ਆ, ਤੇ ਕਿਸੇ ਨੂੰ ਕੋਈ ਦਿੱਕਤ ਹੀ ਨਾ ਆਵੇ।
ਨਾਲੇ ਸਾਰੇ ਲੀਡਰਾਂ ਨੇ ਬਣਾਏ ਆ, ਕੌਣ ਨਹੀਂ ਬਣਾਉਂਦਾ? ਹਰੇਕ ਗੱਲ ਤਾਂ ਲਾਉਣ ਦੀ ਆ। ਗੱਲ ਲਾਉਣ ਦੀ। ਹੁਣ ਮਨਕੀਰਤ ਔਲਖ ਲਾ ਰਿਹਾ, ਕਿੰਨਾ ਪੈਸਾ ਲਾ ਰਿਹਾ ਉਹ?
ਬਹੁਤ ਪੈਸਾ ਲਾ ਰਿਹਾ।
ਕਿੰਨਾ ਪੈਸਾ ਲਾ ਰਿਹਾ ਉਹ, ਪਾਣੀ ਵਾਂਗੂੰ ਵਹਾ ਰਿਹਾ ਪੈਸਾ।
ਯਾਰ ਕਮਾਲ
ਲੋਕਾਂ ਦੀਆਂ ਕਿੰਨੀਆਂ ਦੁਆਵਾਂ ਉਹਦੇ ਨਾਲ ਆ।
ਜ਼ਰੂਰੀ ਤਾਂ ਨਹੀਂ ਉਹ ਕੱਲਾ, ਉਹਨੇ ਇੱਕ ਕਾਫਲਾ ਤੋਰਿਆ, ਉਹਦੇ ਨਾਲ ਜੁੜਦੇ ਗਏ ਲੋਕ।
ਨਾਲ ਜੁੜਦੇ। ਪਰ ਵੇਖ ਲਾ ਹੁਣ, ਵੇਖਿਆ ਤੁਸੀਂ ਕੱਲ੍ਹ ਪਰਸੋਂ ਵਾਲੀ ਵੀਡੀਓ ਦੇ ਵਿੱਚ ਉਹਨੂੰ ਗੱਡੀਆਂ ਰੋਕਦੇ ਨਾ, ਵੇਖ ਲਾ ਫਿਰ ਵੀ ਲੋਕ ਉਹਦੇ ਉਲਟ ਕਿੰਨਾ ਥ੍ਰੈਟ ਆ ਬੰਦੇ ਨੂੰ।
ਕਿੰਨਾ ਥ੍ਰੈਟ ਆ ਉਹ ਬੰਦੇ ਨੂੰ। ਪਰ ਉਹਦੇ ਨਾਲ ਲੋਕਾਂ ਦੀਆਂ ਦੁਆਵਾਂ, ਜਿਹਦੇ ਨਾਲ ਇੰਨੀਆਂ ਦੁਆਵਾਂ ਹੁੰਦੀਆਂ, ਉਹਨੂੰ ਥ੍ਰੈਟ ਜਾਂ ਉਹਨੂੰ ਮਾਰਨ ਵਾਲਾ ਕੁਛ ਨਹੀਂ ਮਾਰ ਸਕਦਾ। ਬਾਕੀ ਉਹਦਾ ਕਹਿਣਾ ਵੀ ਆ ਵੀ ਮਰਨਾ ਤਾਂ ਇੱਕ ਦਿਨ ਹੈ, ਹਨਾ, ਪਰਮਾਤਮਾ ਨੇ ਮਾਰਨਾ।
ਪਰ ਹੁਣ
ਪੰਜਾਬੀਆਂ ਦੇ ਨਾਲ ਖੜਾ। ਵਾਕਈ ਉਹਨੇ ਸਬੂਤ ਦਿੱਤਾ ਵੀ ਉਹ ਜੰਮਿਆ ਜ਼ਰੂਰ ਹੈ ਹਰਿਆਣੇ 'ਚ, ਪਰ ਹੈ ਪੰਜਾਬੀ ਉਹ।
ਚਲੋ ਹੁਣ ਜਿਵੇਂ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾ ਰਿਹਾ ਕਈਆਂ ਵੱਲੋਂ, ਹਨਾ, ਕਈ ਨਿਊਜ਼ ਚੈਨਲ ਵੀ ਦੱਸ ਰਹੇ ਆ ਵੀ ਰਾਸ਼ਨ ਨਾ ਲੈ ਕੇ ਜਾਓ, ਨਾ ਪਹੁੰਚੋ, ਵੀ ਹੁਣ ਵਾਧੂ ਹੋ ਗਿਆ ਨਾ। ਹੁਣ ਆਪਾਂ ਆਪਣੀ ਆਪ ਦੀ ਥਿੰਕ ਅਨੁਸਾਰ ਔਰ ਜਿਹੜੇ ਆਪਾਂ ਪਰਸੋਂ ਜਾ ਕੇ ਆਏ ਆ, ਜਿਹੜਾ ਜੋ ਆਪਾਂ ਨੂੰ ਲੋਕਾਂ ਨੇ ਆਪਾਂ ਸੁਣਿਆ, ਉਹਦੇ ਮੁਤਾਬਕ ਆਪਾਂ ਮੈਸੇਜ ਦਈਏ ਲੋਕਾਂ ਨੂੰ, ਹਨਾ, ਹੁਣ ਵੀ ਕੀ ਕਰਨਾ ਚਾਹੀਦਾ, ਹੁਣ ਕੀ ਲੋੜ ਆ।
ਬਿਲਕੁਲ।
ਕਿਉਂਕਿ ਜਿਹੜਾ ਅਸਲੀ ਯੁੱਧ ਹੈ ਵੀ ਹੁਣ ਸ਼ੁਰੂ ਹੋਣਾ।
ਹੁਣ ਸ਼ੁਰੂ ਹੋਣਾ, ਹੁਣ ਸ਼ੁਰੂ ਹੋਣਾ, ਬਿਲਕੁਲ, ਬਿਲਕੁਲ।
ਜਿਹੜਾ ਨਾ, ਜਿਹੜੀ ਮਤਲਬ ਮੇਨ ਰੋਲ ਆ, ਉਹ ਹੁਣ ਅਦਾ ਹੋਣਾ।
ਬਿਲਕੁਲ, ਬਿਲਕੁਲ। ਇੱਕ ਟਾਈਮ ਦੀ ਵੀ ਘਾਟ ਆ।
ਤੇ ਉਹ ਆਪਾਂ ਨੂੰ ਰਲ ਮਿਲ ਕੇ ਕਰਨਾ ਪਊਗਾ। ਜਿੰਨੇ ਜੋਗੇ ਆਪਾਂ ਕਰੀਏ ਆਪਦਾ, ਜਿੰਨੇ ਜੋਗ ਹੋਰ ਜਿਹੜਾ ਵੀ ਜਿੰਨੇ ਜਿਵੇਂ ਜਿਵੇਂ।
ਜਿਹੜਾ ਸੋਸ਼ਲ ਮੀਡੀਆ ਆਪਾਂ ਕਹਿ ਸਕਦੇ ਹਾਂ ਮੀਡੀਆ, ਇਹਨਾਂ ਨੇ ਆਪਦਾ ਰੋਲ ਬਾਖੂਬੀ ਨਿਭਾਇਆ, ਲੋਕਾਂ ਤੱਕ ਪਹੁੰਚਾਇਆ ਹੀ ਇਹਨਾਂ ਨੇ, ਨਿਊਜ਼ ਚੈਨਲ ਵਾਲਿਆਂ, ਜਿਨ੍ਹਾਂ ਨੂੰ ਕਹਿ ਦਿੰਦੇ ਨਾ ਵੀ ਇਹ ਜਾਅਲੀ ਪੱਤਰਕਾਰ ਆ, ਤੇ ਜਾਅਲੀ ਪੱਤਰਕਾਰਾਂ ਨੇ ਹੀ ਲੋਕਾਂ ਤੱਕ ਆਵਾਜ਼ ਪਹੁੰਚਾਈ ਆ ਹਮੇਸ਼ਾ ਹੀ, ਅੱਜ ਦੀ ਨਹੀਂ, ਕਿਸਾਨੀ ਧਰਨੇ ਵੇਲੇ ਤੋਂ ਲੈ ਕੇ ਲਾ ਲਓ ਤੁਸੀਂ।
ਤੇ ਆਹ ਸਰਕਾਰ ਵੀ ਬਣੀ, ਸੋਸ਼ਲ ਮੀਡੀਆ ਨੇ ਬਣਾਈ।
ਸੋਸ਼ਲ ਮੀਡੀਆ ਨੇ ਬਣਾਈ।
ਤੇ ਹੁਣ MLA ਸਾਹਿਬ ਗੱਲ ਹੀ ਨਹੀਂ ਸੁਣਦੇ, ਹੁਣ ਪੱਤਰਕਾਰਾਂ ਨੂੰ ਟਿੱਚ ਜਾਣਦੇ ਆ। ਕਿੰਨੀ ਬੇਅਦਬੀ ਕਰ ਰਹੇ, ਬੇਅਦਬੀ ਹੈ, ਹੋਰ ਕੀ ਹੈ? ਮਤਲਬ ਕੁਐਸਚਨ ਪੁੱਛਦੇ ਆ ਤੇ ਉਹਦਾ ਅੱਗੋਂ ਉਲਟ ਜਵਾਬ ਦੇਣਾ, ਏਦਾਂ ਨਹੀਂ ਚਾਹੀਦਾ।
ਬਿਲਕੁਲ, ਬਿਲਕੁਲ।
ਪਰ ਹੁਣ ਜਿਹੜਾ ਹੁਣ ਸਥਿਤੀ ਹੈ ਜਿਹੜੀ,
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਹਾਡੀ ਗੱਲ ਵਿੱਚ ਹੀ ਰਹਿ ਗਈ। ਆਪਾਂ ਸੁਖਬੀਰ ਬਾਦਲ ਨੂੰ ਝੋਟਾ ਕਹਿ ਤਾਂ ਦਿੱਤਾ, ਬੋਲ ਤਾਂ ਦਿੱਤਾ, ਤੇ ਹੋ ਸਕਦਾ ਕਮੈਂਟਾਂ 'ਚ ਆਪਾਂ ਨੂੰ ਵੀ ਕਹਿਣ ਵੀ ਇਹ PTC ਵਾਲੇ ਆ।
ਨਹੀਂ, ਆਪਾਂ ਤਾਂ ਸੱਚਾਈ ਜਿਹੜੀ ਵੇਖਿਆ ਅੱਖੀਂ, ਬਿਲਕੁਲ, ਤਾਂ ਜਿਹੜਾ ਸੁਣਿਆ ਉੱਥੋਂ, ਉਹ ਬਿਆਨ ਕੀਤਾ। ਆਪਾਂ ਨਾ ਤਾਂ ਉਹਦੇ ਪੱਖ 'ਚ ਆਂ, ਨਾ ਆਪਾਂ ਉਹਦੇ ਉਲਟ ਆਂ। ਜਿਹੜੀ ਸੱਚਾਈ ਅੱਖੀਂ ਵੇਖੀ, ਆਪਾਂ ਤਾਂ ਉਹ ਬਿਆਨ ਕੀਤੀ ਆ। ਅੱਗੇ ਵੀ ਜੋ ਆਪਣੇ ਅੱਗੇ ਆਊਗਾ, ਉਹ ਬੋਲਾਂਗੇ, ਜੋ ਆਪਾਂ ਅੱਖੀਂ ਵੇਖਾਂਗੇ, ਕੰਨ ਨਾਲ ਸੁਣਾਂਗੇ, ਉਹ ਬੋਲਾਂਗੇ। ਬਿਲਕੁਲ, ਬਿਲਕੁਲ। ਚਾਹੇ ਉਹ ਭਗਵੰਤ ਮਾਨ CM ਹੈ, ਚਾਹੇ ਉਹ ਕੈਪਟਨ ਹੈ, ਚਾਹੇ ਉਹ ਚੰਨੀ ਹੈ, ਚਾਹੇ ਉਹ, ਉਹ ਬਿਲਕੁਲ ਐਪਰੀਸ਼ੀਏਟ ਕਰਾਂਗੇ।
ਕਹਿਣਾ ਚਾਹੀਦਾ, ਉਹਨੂੰ
ਬਾਕੀ ਜਿੰਨੇ ਕਹਿਣਾ ਉਹਨਾਂ ਤਾਂ ਕਹੀ ਜਾਣਾ, ਹਨਾ। ਪਰ ਇਹ ਆਪਣੇ ਵਿਚਾਰ ਆ, ਆਪਾਂ ਵਿਚਾਰ ਪੇਸ਼ ਕਰ ਰਹੇ ਹਾਂ।
ਜਿਵੇਂ ਹੁਣ ਮੰਨ ਲਓ ਆਮ ਆਦਮੀ ਪਾਰਟੀ ਦਾ ਹੀ ਹੈ, ਧਾਲੀਵਾਲ ਸਾਹਿਬ ਆ, ਉਹਨਾਂ ਲੋਕਾਂ ਨੇ ਬੜਾ ਟਰੋਲ ਕੀਤਾ ਪਿਛਲੇ ਦਿਨਾਂ 'ਚ ਉਹਨਾਂ ਨੂੰ ਸਕੂਲ ਦੇ ਵਿੱਚ ਟਮਾਟਰ, ਹਨਾ, ਪਰ ਇਸ ਟਾਈਮ ਉਹਨਾਂ ਨੇ ਵਧੀਆ ਰੋਲ ਅਦਾ ਕੀਤਾ।
ਚੰਗੀ ਮਿਹਨਤ ਮਿਹਨਤ ਕੀਤੀ ਉਹਨੇ।
ਚੰਗੀ ਮਿਹਨਤ ਕੀਤੀ। ਅਫਸਰ ਵੀ ਖਿੱਚੇ ਆ, ਸਾਰਿਆਂ ਨੂੰ ਕੀਤਾ ਨਾ, ਚੰਗੀ ਮਿਹਨਤ ਕੀਤੀ। ਕਿਉਂਕਿ ਜੋ ਚੰਗਾ ਚੰਗਾ ਆਪਾਂ ਕਹਿ ਸਕਦੇ।
ਪਤਾ ਬੰਦੇ ਦਾ ਨਾ ਲੱਗ ਜਾਂਦਾ ਹੈ ਨਾ ਵੀ ਇਹ ਬੰਦਾ ਸਿਰਫ ਰੀਲਾਂ ਮਾਰਾ ਹੀ ਕਰ ਰਿਹਾ ਜਾਂ ਮਤਲਬ ਇਹ ਸਿਰਫ ਮਤਲਬ ਫਾਰਮੈਲਿਟੀ ਕਰ ਰਿਹਾ, ਪਤਾ ਬੰਦੇ ਦਾ ਲੱਗ ਜਾਂਦਾ ਪਰ ਨਹੀਂ, ਉਹਨੇ ਨਾ ਮਤਲਬ
ਨਹੀਂ, ਉਹ ਦਿਲੋਂ ਲੱਗ ਜਾਂਦਾ, ਲੱਗ ਜਾਂਦਾ, ਲੱਗ ਜਾਂਦਾ। ਪਬਲਿਕ ਸਿਆਣੀ ਆ, ਸਭ ਜਾਣਦੇ ਲੋਕ ਹੁਣ
ਵੀ ਕੁਝ ਹੱਦ ਤੱਕ ਉਹਨੇ ਆਪਦਾ ਰੋਲ ਨਿਭਾਇਆ। ਚਲੋ ਨਹੀਂ ਉਹਦੀ ਉਸ ਵਿਚਾਰੇ ਦੀ ਉੱਤੇ ਚੱਲਦੀ ਹੋਣੀ, ਦੂਜੇ ਪਾਸੇ ਆਪਾਂ ਕਹਿ ਸਕਦੇ ਹਾਂ, ਚਲੋ ਜਿੰਨੀ ਜੋਗਾ ਹੈਗਾ ਉਹਨੇ ਆਪਦਾ ਕੀਤਾ।
ਉਹ ਉਹਨੇ ਆਪਦਾ ਕੀਤਾ।
ਤੇ ਹੁਣ ਅਗਲਾ ਇਹ ਆ ਵੀ ਹੁਣ ਟਰੈਕਟਰਾਂ ਦੀ ਬਹੁਤ ਲੋੜ ਆ।
ਟਰੈਕਟਰਾਂ ਦੀ ਲੋੜ ਆ, ਬਿਲਕੁਲ।
ਤੇ ਆਪਣੇ ਡੀਜ਼ਲ।
ਡੀਜ਼ਲ ਦੀ ਲੋੜ ਆ, ਟਰੈਕਟਰਾਂ ਦੀ ਲੋੜ। ਇੱਕ ਚੀਜ਼ ਹੋਰ ਧਿਆਨ 'ਚ ਰੱਖਣੀ ਪਊਗੀ। ਡੀਜ਼ਲ ਟਰੈਕਟਰ ਸਾਰੇ ਕਰੀ ਵੀ ਜਾਂਦੇ ਆ, ਚਲੋ ਲੋੜ ਵੀ ਆ, ਕਰੀ ਵੀ ਜਾਂਦੀ ਜ਼ਿਮੀਂਦਾਰਾਂ ਦੀ, ਪਰ ਜ਼ਮੀਨ ਖਰਾਬ ਹੋ ਗਈ ਜ਼ਿਮੀਂਦਾਰਾਂ ਦੀ, ਬਹੁਤ ਖਰਾਬ ਹੋ ਗਈ, ਬਹੁਤ ਨੁਕਸਾਨ ਹੋ ਗਿਆ। ਉਹ ਘਾਟਾ ਨਹੀਂ ਪੂਰਾ ਹੋ ਸਕਦਾ ਗਾ, ਸਰਕਾਰ ਚਾਹੇ 20,000 ਦੇ ਦੇ, ਚਾਹੇ 30,000 ਦੇ ਦੇ, ਉਹ ਨਹੀਂ ਪੂਰਾ ਹੋ ਸਕਦਾ। ਚਲੋ ਸਮਾਜਿਕ ਜਥੇਬੰਦੀਆਂ ਲੱਗੀਆਂ, ਪਰ ਨਾਲ ਨਾਲ ਮਜ਼ਦੂਰਾਂ ਦਾ ਵੀ ਧਿਆਨ ਰੱਖਣਾ ਚਾਹੀਦਾ। ਮੰਨ ਕੇ ਚੱਲੋ ਵੀ ਜ਼ਿਮੀਂਦਾਰ ਦੀ ਜ਼ਮੀਨ ਖਰਾਬ ਹੋ ਗਈ, ਉਹਨੂੰ ਸਰਕਾਰ ਨੇ 20-20 ਹਜ਼ਾਰ ਮੁਆਵਜ਼ਾ ਦਿੱਤਾ, ਪਰ ਜਿਹੜੇ ਮਜ਼ਦੂਰਾਂ ਨੇ ਉੱਥੇ ਮਜ਼ਦੂਰੀ ਕਰਕੇ ਕਮਾਉਣਾ ਸੀ, ਖਾਣਾ ਸੀ, ਉਹ ਕਿੱਧਰ ਨੂੰ ਜਾਣਗੇ?
ਬਿਲਕੁਲ।
ਜਿਵੇਂ ਆਪਾਂ ਹੁਣ ਉਹਦੇ ਵੇਖਿਆ ਕਰਾਚੋ ਗੱਟੀ ਵਿਚਾਰੇ, ਉਹ ਵੇਲੋ ਅੱਠ ਭੈਣਾਂ ਹਨਾ, ਉਹਦੀ ਭੈਣ ਹੀ ਪਾਲ ਰਹੀ ਹੈ, ਕੋਈ ਮਾਂ ਨਹੀਂ, ਕੋਈ ਪਿਓ ਨਹੀਂ। ਉਹਦਾ ਹੁਣ ਵਿਆਹ ਬੰਨ੍ਹਿਆ ਹੋਇਆ ਨਾ, 5-4 ਦਿਨਾਂ ਨੂੰ ਵਿਆਹ, ਤੇ ਵੇਖੋ ਵਿਚਾਰੇ ਉਹ ਸਾਰੀ ਆਸ ਉਮੀਦ ਇੱਥੋਂ ਸੀ ਵੀ ਕਿਸੇ ਜ਼ਿਮੀਂਦਾਰ ਭਰਾ ਤੋਂ ਪੈਸੇ ਫੜਾਂਗੇ, ਤੇ ਜ਼ਿਮੀਂਦਾਰ ਵੀ ਵਿਚਾਰਾ ਕਿੱਥੋਂ ਦੇਊਗਾ ਹੁਣ?
ਮੇਰੇ ਹਿਸਾਬ 'ਚ ਵੀ ਨਾ, ਚਲੋ ਸ਼ਬਦ ਕਹਿਣੇ ਨਹੀਂ ਚਾਹੀਦੇ ਆਪਾਂ ਨੂੰ, ਮਤਲਬ ਕੋਈ 100 ਰੁਪਏ ਦਾ ਪ੍ਰਬੰਧ ਨਹੀਂ ਸੀ ਉਦਣ ਉਹਨਾਂ ਕੋਲੇ।
ਨਹੀਂ, ਨਹੀਂ, ਕੱਖ ਵੀ ਨਹੀਂ ਵਿਚਾਰਿਆਂ ਦੇ ਘਰੇ, ਦੇਖਿਆ ਹੀ ਆਪਾਂ।
ਤੇ ਰੱਖਿਆ ਹੋਇਆ।
ਕੰਧ ਵੀ ਹੈ ਨਹੀਂ ਤੇ ਵਿਆਹ ਰੱਖਿਆ ਹੋਇਆ ਦਾ।
ਹੁਣ ਜੀ ਤਾਂ ਹਰੇਕ ਦਾ ਕਰਦਾ ਨਾ।
ਮੇਰੇ ਖਿਆਲ ਚ 28 ਕਿ 29 ਸਤੰਬਰ ਦਾ ਵਿਆਹ।
ਹਾਂ, ਵੀਡੀਓ ਵੀ ਪਾਈ ਆ, ਪਤਾ ਨਹੀਂ ਬਾਕੀ ਰਿਸਪੌਂਸ ਆਇਆ ਜਾਂ ਨਹੀਂ ਆਇਆ ਕਿਸੇ ਦਾ।
ਸਮਾਂ ਆਪਾਂ ਨੂੰ ਇਜਾਜ਼ਤ ਨਹੀਂ ਦਿੰਦਾ।
ਤੇ ਆਪਾਂ ਹੁਣ ਇਹ ਗੱਲ ਕਰੀਏ ਵੀ ਡੀਜ਼ਲ, ਟਰੈਕਟਰ ਤੇ ਇੱਕ ਹੈ ਵੀ ਜਿਹੜਾ ਪਸ਼ੂਆਂ ਵਾਸਤੇ ਚਾਰੇ ਦਾ ਵੀ।
ਹਾਂ, ਪਸ਼ੂਆਂ ਵਾਲੇ ਚਾਰੇ ਦਾ ਉਧਰ ਆਪਾਂ
ਤੂੜੀ ਦਾ ਵੀ ਉਹਨਾਂ ਨੇ ਮੈਸੇਜ ਲਾਇਆ ਸੀ
ਵੀ ਗੰਦੀ ਤੂੜੀ ਉਹ ਛਾਣ ਛਾਣ ਕੇ ਖਵਾਈ ਜਾਂਦੇ।
ਤੇ ਉਹੀ ਪਾਈ ਜਾਂਦੇ ਆ ਤੇ ਬੁਰੇ ਹਾਲਾਤ ਨੇ ਨਾ।
ਬਿਲਕੁਲ, ਬਿਲਕੁਲ।
ਹੋਰ ਕੋਈ ਤੁਹਾਡੇ ਮਾਈਂਡ 'ਚ ਕੋਈ ਨਵੀਂ ਹੋਵੇ ਗੱਲਬਾਤ ਤਾਂ ਕੋਈ ਉਹ ਵੀ ਪੇਸ਼।
ਇਹੀ ਆ, ਮੈਂ ਤਾਂ ਇਹੀ ਕਹੂੰਗਾ ਵੀ ਮਜ਼ਦੂਰਾਂ ਦਾ ਹਨਾ, ਜ਼ਿਮੀਂਦਾਰ ਦੇ ਨਾਲ ਨਾਲ ਮਜ਼ਦੂਰ ਭਰਾਵਾਂ ਦਾ ਵੀ ਧਿਆਨ ਰੱਖਿਆ ਜਾਵੇ, ਉਹਨਾਂ ਵੱਲ ਵੀ ਸੋਚਿਆ ਜਾਵੇ ਕੁਛ। ਤੇ ਨਾਲ ਤੂੜੀ ਆ ਪਸ਼ੂਆਂ ਦੇ ਲਈ, ਚਾਰਾ ਹੈ, ਡੀਜ਼ਲ ਦਾ ਪ੍ਰਬੰਧ ਤਾਂ ਕਰਨਾ ਹੀ ਹੈ ਨਾ, ਰਾਸ਼ਨ ਪਾਣੀ ਬਾਕੀ ਘਰਾਂ ਦੇ ਵਿੱਚ।
ਬਿਲਕੁਲ।
ਚਲੋ, ਇਸੇ ਦੇ ਨਾਲ ਹੀ ਆਪਾਂ ਦਰਸ਼ਕਾਂ ਤੋਂ ਇਜਾਜ਼ਤ ਲੈਂਦੇ ਹਾਂ। ਹਰ ਤੁਹਾਡੇ ਨਾਲ ਇਦਾਂ ਦੇ ਮੁੱਦੇ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤਦ ਤੱਕ ਲਈ ਦੇਖਦੇ ਰਹੋ News 24/7 Punjab Haryana. ਸਤਿ ਸ਼੍ਰੀ ਅਕਾਲ।